ਜੀ ਸਾਰਿਆਂ ਨੂੰ। ਕੱਲ ਖਬਰ ਆਈ, ਕਹਿੰਦੇ ਸਾਡੇ ਮੁੱਖ ਮੰਤਰੀ ਸਾਹਿਬ, ਜਿਹੜੇ ਕਿ ਪਰਮ ਗਿਆਨੀ ਮੁੱਖ ਮੰਤਰੀ ਜੀ ਆ, ਉਹ ਕਹਿੰਦੇ ਮੈਂ ਰਜਿਸਟਰੀਆਂ ਤੇ ਹੋਣ ਵਾਲੀ, ਲੱਗਣ ਵਾਲੀ NOC ਜਿਹੜੀ ਆ, ਉਹ ਬੰਦ ਕਰ ਰਿਹਾ ਤੇ ਇਹਦੇ ਵੇਰਵੇ ਜਲਦੀ ਤੁਹਾਡੇ ਨਾਲ ਸਾਂਝਾ ਕਰਾਂਗਾ। ਮੇਰੀ ਬੇਨਤੀ ਹੈ ਪਰਮ ਗਿਆਨੀ ਮੁੱਖ ਮੰਤਰੀ ਜੀ ਨੂੰ, ਜਦੋਂ ਤੁਸੀਂ ਵੇਰਵੇ ਸਾਂਝੇ ਕਰੋਗੇ ਨਾ, ਉਹਦੇ 'ਚ ਇਹ ਵੀ ਲਿਖ ਦਿਓ ਵੀ ਇਹ ਸ਼ੁਰੂ ਵੀ ਮੇਰੇ ਵੱਲੋਂ ਹੀ ਕੀਤੀ ਗਈ ਸੀ, ਕਿਉਂਕਿ ਜਿਹੜਾ ਵੀ ਪੰਜਾਬ ਦਾ ਹੁਣ ਕੋਈ ਬਚਦਾ ਹੋਇਆ ਖੰਭਾ, ਕੋਈ ਯੂਨੀਪੋਲ ਹੋਏਗਾ, ਜਿੱਥੇ ਸ਼ਾਇਦ ਤੁਹਾਡਾ ਯੂਨੀਪੋਲ ਦੇ ਉੱਤੇ ਤੁਹਾਡਾ ਬੋਰਡ ਨਹੀਂ ਲੱਗਾ ਹੋਏਗਾ, ਤੁਸੀਂ ਉੱਥੇ ਬੋਰਡ ਲਾਉਂਗੇ ਵੀ ਮੈਂ NOC ਖਤਮ ਕਰਤੀ, ਤੇ ਉਹਦੇ ਨੀਚੇ ਛੋਟਾ ਜਿਹਾ ਵੀ ਚਾਹੇ ਲਿਖ ਦਿਓ ਵੀ ਮੈਂ ਸ਼ੁਰੂ ਵੀ ਮੈਂ ਹੀ ਇਹ NOC ਕੀਤੀ ਸੀ। ਤੇ ਨਾਲੇ ਇਹ ਵੀ ਦੱਸਿਓ ਪੰਜਾਬ ਦੇ ਲੋਕਾਂ ਨੂੰ ਕਿ ਜਿਹੜੇ ਪਿਛਲੇ ਦੋ ਸਾਲਾਂ 'ਚ ਲੋਕਾਂ ਨੇ ਐਨਓਸੀਆਂ ਲਿੱਤੀਆਂ, ਵੈਸੇ ਤਾਂ ਕੰਮ ਲਗਭਗ ਬੰਦ ਪਿਆ ਸੀ, ਪਰ ਵਿਚਾਰੇ ਫੇਰ ਵੀ ਕੁਝ ਲੋਕਾਂ ਨੇ ਜਿਨ੍ਹਾਂ ਦੀ ਕੋਈ ਬਹੁਤ ਜ਼ਰੂਰਤ ਸੀ, ਉੱਪਰ ਥੱਲੇ ਕਰਕੇ, ਢਾਹ ਭੰਨ ਕਰਕੇ ਐਨਓਸੀਆਂ ਲਿੱਤੀਆਂ, ਵੀ ਜਿਹੜੇ ਉਹਨਾਂ ਨੇ ਪੈਸੇ ਜਮ੍ਹਾਂ ਕਰਾਏ ਸੀ, ਵੀ ਉਹਨਾਂ ਦੀ ਕੀ ਗਲਤੀ ਸੀ ਜਿਨ੍ਹਾਂ ਨੇ ਐਨਓਸੀਆਂ ਲੈ ਲਈਆਂ। ਪਰ ਤੁਹਾਡੀ ਇਹ ਸਾਰੀ ਜਿਹੜੀ ਆ ਗੱਲ ਹੈ ਨਾ, ਦੋ ਸਾਲ ਦੀ NOC ਲਾਣੀ, ਫਿਰ NOC ਵਾਪਸ ਲੈਣੀ, ਮੈਨੂੰ ਇੱਕ ਛੋਟੀ ਜਿਹੀ ਗੱਲ ਯਾਦ ਆਉਂਦੀ ਹੈ। ਕਹਿੰਦੇ ਆ ਇੱਕ ਪਰਿਵਾਰ ਸੀ, ਪਰਿਵਾਰ ਦੇ ਵਿੱਚ ਜੀ ਬੜੇ ਜ਼ਿਆਦਾ ਸੀ, ਅੱਠ ਦਸ ਬੰਦੇ ਸੀ, ਰਹਿਣ ਨੂੰ ਇੱਕੋ ਹੀ ਘਰ ਸੀ, ਬੜੇ ਔਖੇ ਸੀ ਜ਼ਿੰਦਗੀ ਤੋਂ। ਤੇ ਇੱਕ ਦਿਨ ਕਿਸੇ ਬਾਬੇ ਕੋਲ ਗਏ, ਕਹਿੰਦੇ ਬਾਬਾ ਜੀ, ਅਸੀਂ ਜ਼ਿੰਦਗੀ ਤੋਂ ਬੜੇ ਪਰੇਸ਼ਾਨ ਆ, ਇੱਕੋ ਹੀ ਕਮਰਾ, ਉੱਥੇ ਹੀ ਰਸੋਈ ਹੈ, ਉੱਥੇ ਹੀ ਬੈੱਡ ਹੈ, ਉੱਥੇ ਹੀ ਰਹਿੰਦੇ ਆ, ਸਾਰਾ ਕੁਝ ਸਾਡਾ ਉਸੇ ਕਮਰੇ 'ਚ ਹੁੰਦਾ ਸੀ, ਬੜੇ ਦੁਖੀ ਆ ਤੇ ਸਾਡਾ ਕੋਈ ਹੱਲ ਕਰੋ। ਤੇ ਬਾਬਾ ਜੀ ਕਹਿੰਦੇ ਤੁਸੀਂ ਏਦਾਂ ਕਰੋ, ਆਪਣੇ ਕਮਰੇ 'ਚ ਨਾ ਇੱਕ ਬੱਕਰੀ ਬੰਨ੍ਹ ਲਓ ਤੇ ਪੰਦਰਾਂ ਦਿਨ ਬਾਅਦ ਫਿਰ ਮੇਰੇ ਕੋਲ ਆਈਓ। ਉਹ ਵਿਚਾਰਿਆਂ ਨੇ ਵੀ ਉਦਾਂ ਹੀ ਕੀਤਾ, ਬੱਕਰੀ ਲੈ ਗਏ, ਲਿਜਾ ਕੇ ਆਪਣੇ ਨਾਲ ਕਮਰੇ 'ਚ ਬੰਨ੍ਹਤੀ। ਅੱਠ ਦਸ ਬੰਦੇ ਪਹਿਲਾਂ ਹੀ ਕਮਰੇ 'ਚ ਰਹਿੰਦੇ ਸੀ, ਬੱਕਰੀ ਆ ਗਈ, ਹੋਰ ਔਖੇ ਹੋ ਗਏ, ਬੱਕਰੀ ਨੇ ਗੰਦ ਪਾਣਾ ਸ਼ੁਰੂ ਕਰਤਾ, ਹੋਰ ਪਰੇਸ਼ਾਨ ਹੋ ਗਏ। ਮਸਾਂ ਕਿਤੇ ਜਾ ਕੇ ਪੰਦਰਾਂ ਦਿਨ ਕਢਾਏ ਤੇ ਫਿਰ ਬਾਬਾ ਜੀ ਕੋਲ ਗਏ। ਕਹਿੰਦੇ ਬਾਬਾ ਜੀ, ਅਸੀਂ ਤਾਂ ਤੁਹਾਡੇ ਕੋਲ ਆਏ ਸੀ ਵੀ ਸਮੱਸਿਆ ਹੱਲ ਕਰੋ, ਤੇ ਤੁਸੀਂ ਸਾਡੀ ਤਾਂ ਸਮੱਸਿਆ ਵੱਧ ਗਈ, ਇਹ ਤਾਂ ਬੱਕਰੀ ਆਉਣ ਨਾਲ ਅਸੀਂ ਹੋਰ ਔਖੇ ਹੋ ਗਏ। ਉਹ ਕਹਿੰਦੇ ਹੁਣ ਇਦਾਂ ਕਰਿਓ, ਬੱਕਰੀ ਨੂੰ ਬਾਹਰ ਕੱਢ ਦਿਓ, ਛੱਡ ਦਿਓ ਤੇ ਫਿਰ ਦੁਬਾਰਾ ਪੰਦਰਾਂ ਦਿਨ ਬਾਅਦ ਆਈਓ। ਉਹ ਜਦੋਂ ਦੁਬਾਰਾ ਪੰਦਰਾਂ ਦਿਨ ਬਾਅਦ ਗਏ ਤੇ ਬਾਬਾ ਜੀ ਕਹਿੰਦੇ ਹੁਣ ਦੱਸੋ ਕੀ ਹਾਲ ਹੈ? ਕਹਿੰਦੇ ਬਾਬਾ ਜੀ, ਅਸੀਂ ਤਾਂ ਬੜਾ ਹੀ ਸੌਖਾ ਫੀਲ ਕਰਦੇ ਪਏ ਹਾਂ, ਸ਼ੁਕਰ ਹੈ ਬੱਕਰੀ ਇਸ ਘਰ ਚੋਂ ਚਲੀ ਗਈ। ਸੋ ਤੁਹਾਡਾ ਹਾਲ ਵੀ ਉਹੀ ਹੈ, ਤੁਸੀਂ ਪਹਿਲਾਂ ਪੰਜਾਬ ਦੇ ਲੋਕਾਂ ਦੇ NOC ਲਾਤੀ, ਉਹ ਵਿਚਾਰੇ ਦਰ ਦਰ ਦੀਆਂ ਠੋਕਰਾਂ ਖਾਂਦੇ ਫਿਰੇ, ਕੋਈ ਉੱਪਰ ਕੋਈ ਅਫਸਰਾਂ ਦੇ ਹੱਥੋਂ ਤੰਗ ਹੁੰਦੇ ਫਿਰੇ, ਕੀ ਕੀ ਹੋਇਆ ਪੰਜਾਬ ਦੇ ਲੋਕਾਂ ਨਾਲ ਤਾਂ ਲੋਕੀ ਜਾਣਦੇ ਆ ਬਹੁਤ ਚੰਗੀ ਤਰ੍ਹਾਂ। ਤੇ ਅੱਜ ਦੋ ਸਾਲ ਬਾਅਦ ਤੁਸੀਂ ਕਹਿ ਦਿੱਤਾ ਜੀ ਮੈਂ NOC ਹਟਾ ਕੇ ਲੋਕਾਂ ਨੂੰ ਬਹੁਤ ਰਾਹਤ ਦੇ ਦਿੱਤੀ। ਸੋ ਤੁਹਾਡਾ ਹਾਲ ਵੀ ਉਹ ਬਾਬੇ ਵਾਲਾ ਹੀ ਆ, ਜਿਹਨੇ ਪਹਿਲਾਂ ਬੱਕਰੀ ਕਮਰੇ 'ਚ ਵਾੜਤੀ, ਔਖਾ ਕਰਤਾ ਤੇ ਬਾਅਦ 'ਚ ਕੱਢਤੀ, ਤੇ ਬੰਦੇ ਤਾਂ ਕੁੱਲ ਮਿਲਾ ਕੇ ਉਸੇ ਸਥਿਤੀ 'ਚ ਖੜੇ ਆ ਜਿੱਥੇ ਅੱਜ ਤੋਂ ਦੋ ਸਾਲ ਪਹਿਲਾਂ ਸੀ। ਸੋ ਤੁਸੀਂ ਉਸ ਬਾਬੇ ਨਾਲੋਂ ਵੱਧ ਨਹੀਂ ਹੈਗੇ। ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਜਦੋਂ ਹੁਣ ਆ ਪੰਜਾਬ ਦੇ ਕਿਸੇ ਬਚਦੇ ਹੋਏ ਖੰਭੇ ਤੇ, ਬਚਦੇ ਹੋਏ ਯੂਨੀਪੋਲ ਤੇ, ਬਚਦੀ ਹੋਈ ਕਿਸੇ ਖਾਲੀ ਥਾਂ ਤੇ ਜਦੋਂ ਤੁਸੀਂ ਸਰਕਾਰੀ ਖਜ਼ਾਨੇ ਤੋਂ ਵੱਡੇ ਵੱਡੇ ਬੋਰਡ ਲਵਾਉਂਗੇ ਨਾ ਵੀ NOC ਮੈਂ ਹਟਾਤੀ, ਤੇ ਨੀਚੇ ਜ਼ਰੂਰ ਲਿਖਿਓ ਵੀ ਸ਼ੁਰੂ ਵੀ ਮੈਂ ਹੀ ਕੀਤੀ ਸੀ।